ਗੰਦ ਤੁਹਾਡਾ ਪਾਇਆ ਸੁੰਬਰਨ ਅਸੀਂ ਲੱਗੇ ਹੋਏ ਆ। ਸੋ ਤੁਹਾਨੂੰ ਲਿਸਟ ਵੀ ਦੇ ਦਿਆਂਗੇ, ਜਾਇਓ ਇੱਕ ਵਾਰ ਗੇੜਾ ਕੱਢਿਓ। ਉਹਨਾਂ ਨੇ ਤਾਂ ਪਿੰਡਾਂ ਦੇ ਬਾਹਰ ਕਈਆਂ ਨੇ ਤਾਂ ਬੋਰਡ ਵੀ ਲਾਤੇ ਕਿ ਸਾਡਾ ਪਿੰਡ ਹੈ ਜਿਹੜਾ 100% ਨਸ਼ਾ ਮੁਕਤ ਹੋ ਚੁੱਕਿਆ ਜੀ। ਚਲੋ ਕੋਈ ਗੱਲ ਨਹੀਂ, ਇਹਨਾਂ ਦੀ ਇਹਨਾਂ ਨੂੰ ਮੁਬਾਰਕ। ਸਰ, ਸੁਣੋ ਮੇਰੀ ਗੱਲ।
ਚੱਲਣ ਦਿਓ, ਹਾਊਸ ਇੰਨਾ ਅੱਛਾ ਚੱਲ ਰਿਹਾ, ਕਿਉਂ ਕਰ ਰਹੇ ਹੋ?
ਸਮੇਂ 'ਚ, ਸਰ, ਸਾਡੀ ਇਹ ਮੁਹਿੰਮ ਮੁੱਕੀ ਨਹੀਂ। ਸਰ, ਸਾਡੀ ਇਹ ਮੁਹਿੰਮ ਮੁੱਕੀ ਨਹੀਂ। ਸਰ, ਸਾਡੀ ਇਹ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ। ਸਰ, ਮੈਂ ਤਾਰੀਫ ਕਰਨੀ ਚਾਹੂੰਗਾ।
ਮੈਂਬਰ ਸਾਹਿਬ, ਬੈਠੋ ਪਲੀਜ਼।
ਸਰ, ਮੈਂ ਤਾਰੀਫ ਕਰਨੀ ਚਾਹੂੰਗਾ।
ਬੈਠੋ, ਬੈਠੋ।
ਸਰ, ਮੈਂ ਤਾਰੀਫ ਕਰਨੀ ਚਾਹੂੰਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ। ਸਰ, ਮੇਰੀ ਗੱਲ ਕਹੇ ਤੋਂ, ਸਰ, ਇੱਕ ਮਿੰਟ, ਸਰ, ਇੱਕ ਮਿੰਟ, ਇੱਕ ਮਿੰਟ ਬੈਠੋ, ਇੱਕ ਮਿੰਟ ਬੈਠੋ, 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 ਓ ਬੈਠੋ, ਇੱਕ ਮਿੰਟ, ਬੈਠੋ, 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 ਬੈਠੋ।
ਮੰਤਰੀ ਸਾਹਿਬ, ਇੱਕ ਮਿੰਟ ਦਿਓ।
ਬੈਠੋ, ਬੈਠੋ।
ਮੰਤਰੀ ਸਾਹਿਬ, ਇੱਕ ਮਿੰਟ ਦਿਓ, ਇੱਕ ਮਿੰਟ।
ਹਾਂਜੀ।
ਮੈਂ ਇੱਕ ਬੇਨਤੀ ਕਰਾਂਗਾ, ਗਿਆਸਪੁਰਾ ਸਾਹਿਬ, ਦੇਖੋ, ਹਾਊਸ ਦੀ ਮਰਿਆਦਾ ਰੱਖਣਾ ਸਾਡਾ ਫਰਜ਼ ਆ। ਹੈਨਰੀ ਸਾਹਿਬ। ਦੇਖੋ ਹੈਨਰੀ ਸਾਹਿਬ, ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਨਹੀਂ, ਨਹੀਂ, ਤੁਸੀਂ, ਹੈਨਰੀ ਸਾਹਿਬ, ਇੱਕ ਮਿੰਟ ਜਵਾਬ ਦਿਓ, ਇੱਧਰ ਹਾਊਸ ਨੂੰ, ਚੇਅਰ ਨੂੰ ਜਵਾਬ ਦਿਓ। ਤੁਸੀਂ ਗਾਲ ਕੱਢੀ ਆ? ਬਾਜਵਾ ਸਾਹਿਬ, ਇਹ ਡੈਕੋਰਮ ਠੀਕ ਹੈ ਇਹ?
ਡਿਪਟੀ ਸਪੀਕਰ ਸਾਹਿਬ।
ਜੀ।
ਬੜਾ, ਇੱਕ ਮਿੰਟ।
ਸੁਣਨ ਦਿਓ, ਸੁਣਨ ਦਿਓ, ਸੁਣਨ ਦਿਓ, ਸੁਣਨ ਦਿਓ।
ਇੱਕ ਮਿੰਟ, ਡਿਪਟੀ ਇੱਕ ਮਿੰਟ, ਡਿਪਟੀ ਸਪੀਕਰ ਸਾਹਿਬ, ਬੜਾ ਅਨਫੋਰਚੂਨੇਟ ਹੈ।
ਬਾਜਵਾ ਸਾਹਿਬ ਨੂੰ ਸੁਣਨ ਦਿਓ ਪਹਿਲਾਂ।
ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ, ਪਰਸਨਲਾਈਜ਼ ਨਾ ਕਰੀਏ। ਜਿਹੜਾ ਡਰੱਗਸ ਦਾ ਮੁੱਦਾ ਹੈ, ਬੜਾ ਗੰਭੀਰ ਮੁੱਦਾ ਹੈ, ਉਹਦੇ ਤੇ ਆਪਾਂ ਰਹੀਏ, ਪਰਸਨਲਾਈਜ਼ ਅਟੈਕ ਨਾ ਕਰੀਏ।
ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਬੋਲ ਰਹੇ ਹੋ? ਮੈਂ ਗੱਲ ਕਰ ਰਿਹਾ, ਮੈਨੂੰ ਕਰਨ ਦਿਓ। ਮੈਨੂੰ ਗੱਲ ਕਰਨ ਦਿਓ। ਮੈਨੂੰ ਕਰਨ ਦਿਓ ਗੱਲ।
ਦੇਖੋ ਮੇਰੇ ਡਿਪਟੀ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਕਿਸੇ ਇੱਕ ਕਿਸੇ ਦੀ
ਢਿੱਲੋਂ ਸਾਹਿਬ ਬੈਠੋ ਇੱਕ ਮਿੰਟ। ਢਿੱਲੋਂ ਸਾਹਿਬ ਬੈਠੋ ਪਲੀਜ਼।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਪਲੀਜ਼, ਇੱਕ ਮਿੰਟ। ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਐਲੀਗੇਸ਼ਨ ਲਾਣਾ, ਇਹ ਗਾਲ ਨਾਲੋਂ ਵੱਡੀ ਚੀਜ਼ ਹੈ। ਅੱਜ ਦੇ ਦਿਨ ਤੁਸੀਂ ਮੈਂਬਰ ਆਫ ਹਾਊਸ ਨੂੰ ਕਹੋ ਤੁਸੀਂ ਚਿੱਟਾ ਵੇਚਦੇ ਹੋ। ਸੋ ਮੇਰੀ
ਨਹੀਂ, ਦੇਖੋ ਬਾਜਵਾ ਸਾਹਿਬ, ਬਾਈ ਨੇਮ ਨਹੀਂ ਕਿਸੇ ਦਾ ਕਿਸੇ ਕਿੰਨੇ ਉਹਨਾਂ ਬਾਈ ਨੇਮ ਨਹੀਂ ਕਿਹਾ।
ਕਿਹਾ, ਕਿਹਾ। ਕਿਹਾ, ਕਿਹਾ, ਉਹ
ਬਾਈ ਨੇਮ ਨਹੀਂ ਕਿਹਾ। ਬਾਈ ਨੇਮ ਨਹੀਂ ਕਿਹਾ। ਦੱਸੋ ਕਿਹਦੇ ਨੇਮ ਤੇ ਕਿਹਾ? ਬਾਈ ਨੇਮ ਨਹੀਂ ਕਿਹਾ।
ਮੈਂ
ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ। ਇਹ ਤੁਸੀਂ ਦੇਖੋ, ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ, ਗਾਲਾਂ ਕੱਢਣ ਲਈ ਭੇਜਿਆ?
ਜਿਹੜਾ ਮੇਰੀ ਸੁਣ ਲਓ, this is ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਬਟ ਮੈਂ ਇੱਕੋ ਰਿਕੁਐਸਟ ਕਰੂੰ ਡਿਪਟੀ ਸਪੀਕਰ ਸਾਹਿਬ, ਇਹਨੂੰ, ਇਹ ਬੜੀ ਚਰਚਾ, ਇੰਪੋਰਟੈਂਟ ਚਰਚਾ, ਇਹਨੂੰ ਥੋੜਾ ਜਿਹਾ ਸੁਚੱਜੇ ਢੰਗ ਨਾਲ ਅੱਗੇ ਚੱਲਣ ਦਈਏ।
ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ, ਕਿੱਦਾਂ ਚੱਲੇਗੀ, ਦੱਸੋ?
Direct allegation.
Running commentary ਕਰਾਂਗੇ, ਕਿੱਦਾਂ ਚੱਲੇਗੀ?
ਨਹੀਂ, ਫਿਰ ਨਹੀਂ ਕਰਨੀ ਚਾਹੀਦੀ, ਫਿਰ ਨਹੀਂ ਕਰਨੀ ਚਾਹੀਦੀ।
ਸੌਂਦ ਸਾਹਿਬ ਬੋਲ ਰਹੇ ਆ, ਵਿੱਚ ਇੰਟਰਰਪਟ ਕਰਨ ਦੀ ਕੀ ਲੋੜ ਆ?
ਜੇ ਆਪਾਂ ਲਕਸ਼ਮਣ ਰੇਖਾ 'ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ, ਫਾਇਦੇਮੰਦ ਰਹੇਗਾ।
ਪੰਜ ਵਾਰ ਕਹਿਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ, ਇਹ ਗੱਲ ਚੰਗੀ ਹੈ?
ਮੇਰੀ ਸੁਣ ਲਓ, ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ ਕਿਹਾ ਸੀ ਇਹਨਾਂ ਨੂੰ?
ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ।
ਬਾਈ ਨੇਮ?
ਬਾਈ ਨੇਮ।
ਬਾਈ ਨੇਮ ਕਿਹਾ, ਦੱਸੋ।
ਹਾਂ, ਕਿਹਾ ਸੀ ਉਹਨੇ।
ਬਿਲਕੁਲ ਬਾਈ ਨੇਮ ਨਹੀਂ ਕਿਹਾ ਜੀ। ਨਹੀਂ ਕਿਹਾ ਬਾਈ।
ਇਹਨਾਂ ਨਾਲ ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ।
ਬਾਈ ਨੇਮ ਨਹੀਂ ਕਿਹਾ।
ਬਹਿਸ ਹੀ ਇਹਨਾਂ ਨਾਲ ਹੋ ਰਹੀ ਸੀ।
ਨਹੀਂ, ਇਹਨਾਂ ਨਾਲ ਬਹਿਸ, ਉਹ ਚੇਅਰ ਨੂੰ ਐਡਰੈਸ ਕਰ ਰਹੇ ਆ।
ਚਲੋ, ਮੇਰੀ ਬੇਨਤੀ ਸੁਣੋ, ਮੈਂ ਸੀਨੀਅਰ ਆ ਸਾਰੇ, ਉਹ ਇੱਕ ਮਿੰਟ, ਮੈਂ ਇਸ ਗੱਲ ਨੂੰ ਰਿਕੁਐਸਟ ਕਰਨਾ ਸਾਰੇ ਹਾਊਸ ਨੂੰ, ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ, ਉਹਨੂੰ ਵਿਡਰਾਅ ਕੀਤਾ ਜਾਏ। ਆਪਾਂ ਸ਼ਾਂਤੀ ਦੇ ਨਾਲ, ਇਹ ਬੜਾ ਇੰਪੋਰਟੈਂਟ ਇਸ਼ੂ ਹੈ, ਉਹਦੇ ਇਹ ਨਾ ਕਰੇ, ਇਹ ਨਾ ਕਰੇ।
ਮੈਂ ਬਾਜਵਾ ਸਾਹਿਬ ਤੁਹਾਡੇ ਨਾਲ ਗਿਆਸਪੁਰਾ ਸਾਹਿਬ, ਤੁਹਾਡਾ ਟਾਈਮ ਆਉਣ ਲੱਗਾ, ਇਹਨਾਂ ਤੋਂ ਬਾਅਦ ਤੁਸੀਂ ਬੋਲਣਾ, ਬੈਠੋ ਪਲੀਜ਼। ਇਹਨਾਂ ਤੋਂ ਬਾਅਦ ਆਪਣੀ ਤਿਆਰੀ ਹੈ, ਜੋ ਮਰਜ਼ੀ ਬੋਲਿਓ।
ਮੇਰੀ ਰਿਕੁਐਸਟ ਹੈ ਸਾਰੇ, ਇਹ ਜਿਹੜੇ ਸ਼ਬਦ ਨੇ, ਇਹ ਸਾਰੇ ਬਹਿਸ ਦੇ ਵਿੱਚੋਂ ਸਰ ਐਕਸਪੰਜ ਕੀਤੇ ਜਾਣ। ਚੰਗਾ ਨਹੀਂ ਲੱਗਦਾ, ਮੇਰੀ ਗੁਜ਼ਾਰਿਸ਼ ਹੈ, ਅਸੀਂ ਕਿਸ
ਜੋ ਵੀ ਇੱਕ ਮਿੰਟ, ਇੱਕ ਮਿੰਟ, ਮੇਰੀ ਬੇਨਤੀ ਸੁਣੋ, ਮੈਂ ਤੁਹਾਡੀ ਗੱਲ ਮੰਨ, ਬੈਠੋ ਪਲੀਜ਼। ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਗਿਆ, ਉਹ ਰਿਕਾਰਡ ਤੇ ਨਾ ਲਿਆਂਦਾ ਜਾਵੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਆ ਕਿ ਅਸੀਂ ਲੋਕਾਂ ਨੇ ਬੜੀਆਂ ਆਸਾਂ ਦੇ ਨਾਲ ਸਾਨੂੰ ਚੁਣ ਕੇ ਭੇਜਿਆ, ਪਰ ਅਸੀਂ ਆਪਣੀ ਜਿਹੜੀ ਅੰਦਰਲੀ ਹੈਗੀ ਆ, ਉਹ ਨਾ ਦਿਖਾਈਏ ਕਿ ਲੋਕਾਂ ਨੂੰ ਪੱਕੀ ਆ। ਹਾਂਜੀ।
ਚਲੋ, ਮਾਨਯੋਗ ਸਪੀਕਰ ਸਾਹਿਬ, ਸਾਡੇ ਦੋ